ਭਾਜੀ, ਰਾਤੀ ਐਂਟਰ ਹੋਈ ਆ, ਬਾਹਰ ਜਾਣਾ ਸੀ ਮੇਰੇ ਬ੍ਰਦਰ ਨੇ।
ਅੱਛਾ।
ਤੇ ਰਾਤੀ ਫਿਰ ਰਾਤ ਉੱਥੇ ਰੁਕ ਗਏ ਤੇ ਮਨੇਰੇ ਆਉਂਦੇ ਸੱਤ ਤੋਂ ਅੱਠ ਵਜੇ ਦੇ ਵਿੱਚ ਵਿੱਚ ਤੇ ਘਰ ਨੂੰ ਜਾਣ ਡੇ ਸੀ ਤੇ ਫਿਰ ਰਾਹ 'ਚ ਐਕਸੀਡੈਂਟ ਹੋ ਗਿਆ।
ਹੂੰ।
ਇਹ ਪਿੱਛੋਂ ਲਿਆ ਕੇ ਇਹਨੇ ਗੱਡੀ ਮਾਰਤੀ।
ਰਾਤੀ ਹੋਇਆ ਹੈ?
ਨਹੀਂ, ਮਨੇਰੇ ਹੋਇਆ।
ਅ, ਸਵੇਰੇ ਸਵੇਰੇ ਅਰਲੀ ਮਾਰਨਿੰਗ?
ਹਾਂ, ਸਵੇਰੇ ਸਵੇਰੇ ਮਾਰਨਿੰਗ।
ਕਿੰਨਾ ਕੁ ਟਾਈਮ ਸੀ?
ਤੇ ਅੱਠ ਤੋਂ ਸੱਤ ਤੋਂ ਅੱਠ ਦੇ ਵਿੱਚ ਵਿੱਚ।
ਤੇ
ਸੀਰੀਅਸ ਦੋਵੇਂ। ਇੱਕ ਦੇ ਤੇ ਆਹ ਨੱਕ ਨੁੱਕ, ਹੱਥ ਹੁੱਥ ਸਾਰੇ ਟੁੱਟ ਗਏ ਆ ਤੇ ਮੇਰੇ ਬ੍ਰਦਰ ਦੇ ਸਿਰ 'ਚ ਆ, ਲੱਤਾਂ ਜਿਹੜੀਆਂ ਫ੍ਰੈਕਚਰ ਆ ਦੋਵੇਂ।
ਅੱਛਾ, ਦੋਵੇਂ ਲੱਤਾਂ?
ਦੋਵੇਂ ਲੱਕ 'ਚ ਆ।
ਅੱਛਾ।
ਡਾਕਟਰ ਲਗਭਗ ਅਜੇ ਤੇ ਕੁਝ ਨਹੀਂ ਕਹਿੰਦੇ।
ਕਿੱਥੇ ਦਾਖਲ ਕਰਵਾਏ ਆ?
ਸਿਵਲ ਹਸਪੀਟਲ ਦਾਖਲ ਕਰਾਏ ਆ।
ਗ- ਗੁਰਦਾਸਪੁਰ ਹੀ ਆ?
ਗੁਰਦਾਸਪੁਰ। ਭਾਜੀ, ਆਪਾਂ ਦੇ ਇਨਸਾਨੀਅਤ ਤੌਰ ਤੇ ਕਹਿੰਦੇ ਆ ਵੀ ਜੋ ਵੀ ਹੋਇਆ ਮਾੜਾ ਆ, ਪਰ ਉਹਨਾਂ ਨੂੰ ਖੜਨਾ ਚਾਹੀਦਾ, ਗੱਡੀ ਵਾਲੇ ਭੱਜ ਗਏ ਆ।
ਇਹ ਗੱਡੀ ਵਾਲੇ ਨੇ ਮਾਰ ਕੇ, ਕੁਝ ਲੋਕ ਇੱਥੋਂ ਦੇ ਦੱਸਣ ਲੱਗੇ ਹੈਗੇ, ਜਦੋਂ ਗੱਡੀ ਦਾ ਐਕਸੀਡੈਂਟ ਹੋਇਆ ਵਾ, ਇਹਨੇ ਗੱਡੀ ਦੇ ਵਿੱਚੋਂ ਸਿਗਰਟਾਂ ਕੱਢ ਕੇ ਤੇ ਬਾਹਰ ਪੀਣ ਲੱਗ ਪਿਆ ਹੈਗਾ। ਦੱਸੋ, ਇਹ ਕੋਈ ਇਨਸਾਨੀਅਤ ਹੈਗੀ ਆ? ਇੱਕ ਕੁੜੀ ਇਹਨਾਂ ਨੇ ਮੰਗਾ ਲਈ ਫੋਨ ਕਰਕੇ, ਉਹਦੇ ਵਿੱਚ ਗੱਡੀ ਵਿੱਚ ਬਹਿ ਕੇ ਚੱਲ ਗਿਆ ਹੈਗਾ ਜੀ। ਕੁਝ ਬੰਦੇ ਵਿੱਚ ਆਉਣ ਲੱਗੇ ਤੇ ਹੈਗੇ, ਅਸੀਂ ਮੋਟਰਸਾਈਕਲ ਠੀਕ ਕਰਾ ਦਨੇ ਹੈਗੇ, ਚਲੋ ਇਲਾਜ ਕਰਾ ਦਨੇ ਹੈਗੇ ਆ। ਦੇਖੋ ਜੀ, ਇਹ ਸਾਨੂੰ ਇਲਾਜ ਨਾ ਨਹੀਂ ਹੈਗਾ, ਸਾਨੂੰ ਮੋਟਰਸਾਈਕਲ ਨਹੀਂ ਹੈਗਾ, ਅਸੀਂ ਇਹ ਕਹਿੰਦੇ ਆ ਕਿ ਇਨਸਾਨੀਅਤ ਮਰ ਚੁੱਕੀ ਹੈਗੀ ਆ। ਅਗਰ ਅੱਜ ਬੰਦੇ ਪੈ ਕੇ ਸੁੱਟ ਕੇ ਤੇ ਤੁਸੀਂ ਗੱਡੀਆਂ ਵਿੱਚ ਬਹਿ ਕੇ ਚੱਲ ਜਾਂਦੇ ਹੈਗੇ, ਦੱਸੋ ਇਹ ਕਿੱਥੋਂ ਦਾ ਇਨਸਾਫ ਹੈਗਾ ਵਾ?
ਹੁਣ ਇੱਥੇ ਮੌਕੇ ਤੇ ਆ ਕੇ ਤਸਦੀਕ ਕਰਨ ਰਹੇ ਆ ਵੀ ਕਿਹਦਾ ਕਸੂਰ ਹੈ, ਅਹ ਕਾਰ ਵਾਲੇ ਦਾ ਕਸੂਰ ਹੈ ਜਾਂ ਮੋਟਰਸਾਈਕਲ ਦਾ ਆਪਣਾ ਕਸੂਰ ਹੈ। ਇਹ ਅੱਗੇ ਤਸਦੀਕ ਕਰਕੇ ਤੇ ਫਿਰ ਅੱਗੇ ਤਾਂ ਜਿਹੜੀ ਕਾਰਵਾਈ ਬਣਦੀ ਕਾਰਵਾਈ ਕਰਦੇ। ਤੇ ਸਾਰੇ ਆਪੋ ਆਪਣੇ ਪੱਖ ਦੱਸਣ ਦੇ ਆ। ਜਿਹੜੇ ਮੋਟਰਸਾਈਕਲ ਵਾਲੀ ਪਾਰਟੀ ਉਹ ਆਪਣਾ ਦੱਸਦੀ ਆ, ਗੱਡੀ ਵਾਲਾ ਆਪਣਾ ਦੱਸ ਰਿਹਾ, ਮੈਂ ਆਪਣੇ ਆ ਰਿਹਾ ਅਹ ਗੁਰਦਾਸਪੁਰ ਸਾਈਡ ਤੋਂ, ਮੋਟਰਸਾਈਕਲ ਵਾਲੇ ਰੋਂਗ ਸਾਈਡ ਦੇ ਨੇ। ਜਿਹੜੇ ਅੱਗੇ ਵੇਖ ਕੇ ਤੇ ਜਿਹੜੀ ਕਾਰਵਾਈ ਉਹ ਬੰਦੀ ਕਰੇ।
ਕਾਰ ਸਰ, ਕਾਰ ਦੇ ਵਿੱਚ ਕਿੰਨੇ ਜਣੇ ਸਵਾਰ ਸੀ ਇਹ?
ਇਹ ਨਹੀਂ ਬਜੇ ਪਤਾ ਮੈਨੂੰ ਕਿ ਇਕੱਲਾ ਸਵਾਰ ਸੀ ਕਿ ਜਾਂ ਕੌਣ ਸੀ। ਮੋਟਰਸਾਈਕਲ ਸਵਾਰ ਆ, ਉਹ ਸੜਕ ਸੁਰੱਖਿਆ ਫੋਰਸ ਨੇ ਦੱਸਿਆ ਵੀ ਗੁਰਦਾਸਪੁਰ ਦਾਖਲ ਕਰਾ ਦਿੱਤਾ।